ਇੱਕ ਸਮੇਂ ਦੀ ਗੱਲ ਹੈ ਜੀ ਵੀ ਇੱਕ ਬਾਂਦਰ ਤੇ ਬਾਂਦਰੀ ਨਾ ਨਦੀ ਕਿਨਾਰੇ ਦਰਖਤ ਤੇ ਬੈਠੇ ਸੀ। ਦੋਨੇ ਬੈਠੇ, ਆਕਾਸ਼ਬਾਣੀ ਹੋਈ। ਜਦੋਂ ਆਕਾਸ਼ਬਾਣੀ ਹੋਈ, ਕਹਿੰਦੇ ਵੀ ਜਿਹੜਾ 2 ਵਜੇ ਰਾਤ ਦੇ ਇਸ ਨਦੀ ਦੇ ਵਿੱਚ ਡੁਬਕੀ ਲਾ ਲੂਗਾ ਨਾ, ਨਹਾ ਲੂਗਾ, ਉਹ ਰਾਜਾ ਜਾਂ ਰਾਣੀ ਬਣ ਜੂਗਾ। ਤੇ ਚਲੋ ਜੀ, ਰਾਤ ਪੈ ਗਈ, ਰਾਤ ਦੇ 2 ਵਜੇ ਤੇ ਬਾਂਦਰੀ ਨੇ ਉਹਦੇ ਵਿੱਚ ਇੱਕ ਚੁੰਬੀ ਮਾਰੀ ਤੇ ਉਹ ਰਾਣੀ ਬਣ ਕੇ ਬਾਹਰ ਨਿਕਲੀ। ਜਦੋਂ ਬਾਹਰ ਨਿਕਲੀ ਤੇ ਸਵੇਰੇ ਉਹਨੂੰ ਬਾਂਦਰ ਨੂੰ ਜਾਗ ਆਈ ਨਾ ਜਦੋਂ, ਤੇ ਉਹਦੇ ਕੋਲੇ ਉਹ ਰਾਣੀ ਖੜ੍ਹੀ। ਉਹ ਰਾਣੀ ਨੂੰ ਕਹਿਣ ਲੱਗਿਆ, "ਤੂੰ ਮੇਰੀ ਬਾਂਦਰੀ ਨਹੀਂ ਦੇਖੀ?" ਕਹਿੰਦਾ, "ਮੇਰੇ ਵਰਗੀ ਸੀ ਜਮਾਂ।" ਤੇ ਉਹ ਕਹਿੰਦੀ, "ਮੈਂ ਹੀ ਆ ਤੇਰੀ ਬਾਂਦਰੀ।" ਰਾਣੀ ਬੋਲੀ ਅੱਗੋਂ, ਕਹਿੰਦੀ, "ਮੈਂ ਹੀ ਆ ਤੇਰੀ ਬਾਂਦਰੀ।" ਉਹ ਕਹਿੰਦੇ, "ਇਹ ਆਏਂ ਕਿਵੇਂ?" ਕਹਿੰਦੀ, "ਤੂੰ ਰਾਤ ਆਕਾਸ਼ਬਾਣੀ ਨਹੀਂ ਸੁਣੀ?" ਕਹਿੰਦਾ, "ਸੁਣੀ ਤਾਂ ਸੀਗੀ।" ਕਹਿੰਦੀ, "ਫੇਰ?" ਤੇ ਫੇਰ ਉਹਨੇ ਰਾਣੀ ਨੇ, ਮਤਲਬ ਕਿ ਉਹ ਬਾਂਦਰੀ ਨੇ ਬਾਂਦਰ ਨੂੰ ਇਹੋ ਜਿਹਾ ਜਵਾਬ ਦਿੱਤਾ ਕਿ ਬਾਂਦਰ ਸੋਚਣ ਤੇ ਮਜਬੂਰ ਹੋ ਗਿਆ। ਤੇ ਉਹ ਕਹਿੰਦੀ, "ਜਦੋਂ ਤੂੰ ਸੁਣੀ ਸੀ ਤੇ ਫੇਰ," ਕਹਿੰਦੀ, "ਤੂੰ ਵੀ ਛਾਲ ਮਾਰ ਸਕਦਾ ਸੀਗਾ ਰਾਤ ਨੂੰ 2 ਵਜੇ।" ਉਹ ਕਹਿੰਦਾ, "ਮੈਂ ਸੁਣੀ ਤਾਂ ਸੀ।" ਕਹਿੰਦਾ, "ਮੈਨੂੰ ਆਏਂ ਸੀ ਵੀ ਇੱਕ ਛਾਲ ਮਾਰਨ ਨਾਲ ਰਾਜਾ ਰਾਣੀ ਥੋੜ੍ਹਾ ਹੀ ਬਣ ਜੂਗਾ ਕੋਈ।" ਉਹ ਕਹਿੰਦੀ, "ਤੂੰ ਮਾਰਦਾ ਤਾਂ ਸਹੀ ਛਾਲ।" ਕਹਿੰਦੀ, "ਜੇ ਤੂੰ ਨਾ ਰਾਜਾ ਬਣਦਾ, ਤੂੰ ਬਾਂਦਰ ਹੀ ਰਹਿੰਦਾ, ਪਰ ਤੇਰੇ ਛਾਲ ਮਾਰਨ ਨਾਲ ਹੁੰਦਾ ਕੀ? ਤੂੰ ਆਪਦੀ ਮਤਲਬ ਦਿਮਾਗ 'ਚ ਤਾਂ ਰੱਖਦਾ, ਤੂੰ ਪੋਜ਼ਿਟਿਵਿਟੀ ਤਾਂ ਰੱਖਦਾ ਵੀ ਜੇ ਮੈਂ 2 ਵਜੇ ਇਹਦੇ 'ਚ ਛਾਲ ਮਾਰ ਲਈ ਤਾਂ ਹੋ ਸਕਦਾ ਮੈਂ ਰਾਜਾ ਬਣ ਜਾਂ ਬਾਂਦਰ ਤੋਂ।" ਤੇ ਕਹਿੰਦੀ, "ਤੂੰ ਕੋਸ਼ਿਸ਼ ਨਹੀਂ ਕੀਤੀ।" ਜਿੰਨਾ ਚਿਰ ਮਤਲਬ ਕਹਿੰਦੀ ਕੋਸ਼ਿਸ਼ ਨਹੀਂ ਕਰਦੇ, ਓਨਾ ਚਿਰ ਕੁਛ ਨਹੀਂ ਬਣਦਾ। ਕਹਿਣ ਦਾ ਮਤਲਬ ਇਹ ਬਾਂਦਰ ਬਾਂਦਰੀ ਤੇ ਨਹੀਂ ਸੀ, ਆਪਾਂ ਗੱਲ ਕਰਦੇ ਹਾਂ ਵੀ ਸਫਲਤਾ ਕਈ ਵਾਰੀ ਆਪਣੇ ਬਿਲਕੁਲ ਨਜ਼ਦੀਕ ਖੜ੍ਹੀ ਹੁੰਦੀ ਹੈ, ਪਰ ਆਪਾਂ ਕਹਿੰਦੇ ਹਾਂ ਵੀ ਇੰਨੇ ਕੁ ਕੰਮ ਕਰਨ ਨਾਲ ਇੰਨਾ ਕੁ ਕਿਵੇਂ ਹੋ ਜਾਊਗਾ, ਕਿਵੇਂ ਅਸੀਂ ਸਫਲ ਹੋ ਜਾਵਾਂਗੇ। ਜਿੰਨਾ ਚਿਰ ਅਸੀਂ ਮਤਲਬ ਕਿ ਆਪਦੇ ਮਨ 'ਚ ਸੋਚਦੇ ਨਹੀਂ, ਜਿੰਨਾ ਚਿਰ ਅਸੀਂ ਛਾਲ ਨਹੀਂ ਮਾਰਦੇ, ਜਿੰਨਾ ਚਿਰ ਅਸੀਂ ਕੰਮ ਦੀ ਸ਼ੁਰੂਆਤ ਨਹੀਂ ਕਰਦੇ, ਓਨਾ ਚਿਰ ਆਪਾਂ ਸਫਲ ਨਹੀਂ ਹੁੰਦੇ। ਆਪਾਂ ਨੂੰ ਸੁੱਤੇ ਪਿਆਂ ਨੂੰ ਤਾਂ ਕੁਛ ਨਹੀਂ ਹੁੰਦਾ ਹੈਗਾ, ਹਨਾ। ਜਿੰਨਾ ਚਿਰ ਆਪਾਂ ਉੱਠ ਕੇ ਸਫਲ ਮਤਲਬ ਉਧਰ ਨੂੰ ਕੰਮ ਵੱਲ ਨੂੰ ਹੋਵਾਂਗੇ, ਕੰਮ 'ਚ ਧਿਆਨ ਦੇਵਾਂਗੇ, ਇਹ ਨਹੀਂ ਪਤਾ ਹੁੰਦਾ ਵੀ ਸਫਲਤਾ ਬਿਲਕੁਲ ਆਪਣੇ ਨਜ਼ਦੀਕ ਖੜ੍ਹੀ ਹੋਵੇ। ਆਪਾਂ ਸੋਚੀ ਜਾਂਦੇ ਆਂ, ਹੁੰਦਾ ਫਿਰ ਆਪਣੇ ਤੋਂ ਕੁਛ ਨਹੀਂ, ਇਕੱਲਾ ਸੋਚਣ ਸੋਚਣ ਜੋਗਰੇ ਰਹਿੰਦੇ ਆਂ। ਮੈਂ ਤਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਵੀ ਇਹੀ ਕਹਿਨੀ ਆ, ਮੇਰਾ ਹਰੇਕ ਵੀਡੀਓ ਦੇ ਵਿੱਚ ਇੱਕੋ ਹੀ ਮਕਸਦ ਹੁੰਦਾ ਹੈਗਾ, ਇੱਕੋ ਹੀ ਗੱਲ ਤੇ ਮੈਂ ਬਾਰ-ਬਾਰ ਇਹ ਰਿਪੀਟ ਕਰਦੀ ਆਂ ਵੀ ਭੈਣੋ, ਜਿਹੜੀਆਂ ਵੀ ਤੁਸੀਂ ਘਰੇ ਬੈਠੀ ਹੋ, ਰੋਟੀ ਪਾਣੀ ਬਣਾ ਲਿਆ, ਤੁਸੀਂ ਸ਼ਾਮ ਦਾ ਰੋਟੀ ਪਾਣੀ ਬਣਾ ਲਿਆ, ਪਸ਼ੂ ਡੰਗਰ ਵੀ ਚਲੋ ਸਾਂਭ ਲਏ, ਜੇ ਤੁਹਾਡੇ ਕੋਲੇ ਕੋਈ ਸਮਾਂ ਹੁੰਦਾ ਨਾ, ਤੁਸੀਂ ਕੁਛ ਸੋਚਿਆ ਕਰੋ ਵੀ ਅਸੀਂ ਜਿਹੜਾ ਸਾਡੇ ਹੱਥਾਂ ਦੇ ਵਿੱਚ ਹੁਨਰ ਆ, ਅਸੀਂ ਕੁਛ ਨਾ ਕੁਛ ਕਰ ਸਕਦੇ ਹਾਂ। ਜੇ ਕਿਸੇ ਦੇ ਕੋਲੇ ਅੱਗੇ ਮਤਲਬ ਕੱਢਣ ਕੱਤਣ ਦਾ ਅੱਗੇ ਹੱਥਾਂ ਦਾ ਹੁਨਰ ਹੀ ਕਹਿੰਦੇ ਹੁੰਦੇ ਸੀ, ਕੋਈ ਕੱਢਦੀਆਂ, ਕੋਈ ਕੱਤਦੀਆਂ, ਕੋਈ ਖੱਡੀ ਬੁਣਦੀਆਂ, ਕੋਈ ਚਰਖੇ ਬੁਣਦੀਆਂ, ਹਨਾ, ਕੋਈ ਸਿਲਾਈਆਂ ਦਾ, ਹੁਣ ਵੀ ਕਈ ਭੈਣਾਂ ਨੇ ਚਲਾ ਛੱਡਿਆ ਹੈਗਾ, ਸਿਲਾਈਆਂ ਦਾ ਕੰਮ ਚਲਾ ਛੱਡਿਆ ਕਿਸੇ ਨੇ, ਕੋਈ ਕਿਸੇ ਚੀਜ਼ ਦਾ ਚਲਾ ਛੱਡਿਆ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਸੀਂ ਕੋਸ਼ਿਸ਼ ਕਰੋ ਨਾ, ਤਾਂ ਸਫਲਤਾ ਕਈ ਵਾਰੀ ਆਪਣੇ ਬਿਲਕੁਲ ਨਜ਼ਦੀਕ ਹੁੰਦੀ ਹੈ। ਜਿੰਨਾ ਚਿਰ ਆਪਾਂ ਕੋਈ ਕੰਮ ਨਹੀਂ ਨਾ ਕਰਦੇ, ਓਨਾ ਚਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ ਜਿੰਨਾ ਚਿਰ ਆਪਾਂ ਰਾਇਆਂ ਦੇ ਵਿੱਚ ਤੇ ਆਪਣੀ ਮਤਲਬ ਕਿ ਐਂ ਸੋਚਦੇ ਰਹਿੰਦੇ ਵੀ ਮੈਂ ਕੰਮ ਸ਼ੁਰੂ ਕਿਹੜਾ ਕਰਾਂ, ਮੈਂ ਕੀ ਕਰਾਂ, ਮੈਂ ਜਿਹੜਾ ਕੁਝ ਦਿਮਾਗ 'ਚ ਆਉਂਦਾ ਕੁਛ ਨਾ ਕੁਛ ਹਲਕਾ ਫੁਲਕਾ ਕਰ ਲਓ ਕੇਰਾਂ ਸ਼ੁਰੂ, ਹੌਲੀ ਹੌਲੀ ਆਪਾਂ ਵੱਡੇ ਪੱਧਰ ਤੇ ਪਹੁੰਚ ਜਾਂਗੇ। ਇੱਕ ਦਿਨ ਤਾਂ ਕੋਈ ਵੀ ਨਹੀਂ ਵੱਡਾ ਹੋਇਆ, ਜੰਮਦਾ ਮਾਂ ਦੇ ਪੇਟ 'ਚੋਂ ਤਾਂ ਕੋਈ ਵੀ ਵੱਡਾ ਨਹੀਂ ਪੈਦਾ ਹੁੰਦਾ। ਉਹ ਵੀ ਹੌਲੀ ਹੌਲੀ, ਅੱਜ ਮਹੀਨੇ ਦਾ ਹੋ ਗਿਆ ਜੀ, ਫਿਰ 2 ਮਹੀਨਿਆਂ ਦਾ ਹੋ ਗਿਆ, ਫਿਰ 2 ਸਾਲਾਂ ਦਾ ਹੋ ਗਿਆ ਜੀ, ਫਿਰ 20 ਸਾਲਾਂ ਦਾ ਹੋ ਗਿਆ ਜੀ। ਐਸ ਲੋਟ ਬੰਦਾ ਵੱਡਾ ਹੁੰਦਾ, ਕਾਮਯਾਬ ਵੀ ਇਸੇ ਤਰ੍ਹਾਂ ਹੀ ਹੁੰਦਾ। ਮਾਂ ਦੇ ਪੇਟ 'ਚੋਂ ਜੰਮਦਾ ਕਦੇ ਕੋਈ ਵੱਡਾ ਨਹੀਂ ਹੁੰਦਾ, ਕਦੇ ਕੋਈ ਸਿਆਣਾ ਨਹੀਂ ਹੁੰਦਾ। ਬੰਦੇ ਨੂੰ ਜਾਂ ਵਕਤ ਸਿਆਣਾ ਕਰਦਾ ਹੁੰਦਾ ਜਾਂ ਬੰਦੇ ਨੂੰ ਲੋਕ ਸਿਆਣਾ ਕਰ ਦਿੰਦੇ ਨੇ। ਜ਼ਿਆਦਾਤਰ ਤਾਂ ਲੋਕ ਸਿਆਣਾ ਕਰ ਦਿੰਦੇ, ਜਦੋਂ ਬੰਦੇ ਤੇ ਵਕਤ ਪੈਂਦਾ ਨਾ, ਬੰਦੇ ਨੂੰ ਸਿਆਣਾ ਕਰ ਦਿੰਦੇ ਨੇ। ਇਹ ਵੀ ਮਤਲਬ ਬੰਦੇ ਦਾ ਸਿਸਟਮ ਵੀ ਕੰਪਿਊਟਰ ਵਾਲਾ ਹੈ। ਜਿਵੇਂ ਆਪਾਂ ਕੰਪਿਊਟਰ ਖੋਲ੍ਹ ਕੇ ਬੈਠਦੇ ਹਾਂ ਨਾ ਤੇ ਕੰਪਿਊਟਰ ਆਪਾਂ ਨੂੰ ਦੱਸੀ ਜਾਂਦਾ ਵੀ ਐਂ ਕਰਕੇ ਤੁਸੀਂ ਮਤਲਬ ਇਹਨੂੰ ਕਲਿੱਕ ਕਰੋ ਜੀ, ਫਿਰ ਤੁਹਾਡੇ ਅੱਗੇ ਨੈਕਸਟ ਕਰੋ, ਨੈਕਸਟ ਕਰੋ, ਐਂ ਕਰੋ, ਵਾਹ ਕਰੋ। ਇਹ ਇਸੇ ਤਰ੍ਹਾਂ ਆਪਣਾ ਬੰਦੇ ਦਾ ਸਿਸਟਮ ਹੈ, ਉਹਨੂੰ ਵੀ ਮਤਲਬ ਕੰਪਿਊਟਰ ਵਾਲਾ ਸਿਸਟਮ ਹੈ ਜੀ, ਉਹਨੂੰ ਵਕਤ ਤੇ ਲੋਕ ਸਿਆਣਾ ਕਰੀ ਜਾਂਦੇ ਆ ਵੀ ਤੂੰ ਹੁਣ ਇੱਧਰ ਨੂੰ ਪੈਰ ਪਾ ਲਾ, ਹੁਣ ਤੂੰ ਇੱਧਰੋਂ ਨਹੀਂ ਠੀਕ, ਇੱਧਰ ਨੂੰ ਪਾ ਲਾ। ਉਹ ਕਰਦੇ ਤਾਂ ਬੁਰਿਆਈ ਹੁੰਦੇ ਨੇ, ਉਹ ਹੋ ਜਾਂਦਾ ਬੰਦੇ ਦਾ ਭਲਾ। ਇਸ ਕਰਕੇ ਤੁਸੀਂ ਲੋਕਾਂ ਕੰਨੀ ਨਾ ਸੋਚਿਆ ਕਰੋ, ਕਿਸੇ ਵੱਲ ਦਿਮਾਗ ਨਾ ਜ਼ਿਆਦਾ ਲੜਾਇਆ ਕਰੋ, ਆਪਦੇ ਕੰਮ ਦੇ ਵਿੱਚ ਤੁਸੀਂ ਮਗਨ ਰਿਹਾ ਕਰੋ, ਆਪਦੇ ਕੰਮ ਦੀ ਸ਼ੁਰੂਆਤ ਕਰਿਆ ਕਰੋ, ਕਾਮਯਾਬ ਹੋਵੋ ਤੁਸੀਂ। ਕਿਉਂਕਿ ਜਦੋਂ ਬੰਦਾ ਕੰਮ ਲੱਗ ਗਿਆ ਨਾ, ਸਾਰਿਆਂ ਤੋਂ ਜਿਹੜੀ ਮੇਨ ਬਿਮਾਰੀ ਹੈ ਨਾ, ਬੰਦਾ ਡਿਪਰੈਸ਼ਨ ਚੋਂ ਨਿਕਲ ਜਾਂਦਾ ਜੀ, ਟੈਨਸ਼ਨ ਦੇ ਵਿੱਚੋਂ ਨਿਕਲ ਜਾਂਦਾ। ਟੈਨਸ਼ਨ ਬੜੀ ਬੁਰੀ ਕਰਦੀ ਹੈ ਬੰਦੇ ਨਾਲ, ਡਿਪਰੈਸ਼ਨ ਬੜੀ ਬੁਰੀ ਕਰਦਾ, ਬੰਦਾ ਕਿਸੇ ਪਾਸੇ ਜੋਗਰਾ ਨਹੀਂ ਰਹਿੰਦਾ। ਬੰਦਾ ਡਿਪਰੈਸ਼ਨ ਚੋਂ ਕਦੋਂ ਨਿਕਲਦਾ ਹੈ? ਜਦੋਂ ਬੰਦਾ ਆਪਦੇ ਕੰਮ ਧੰਦੇ ਲੱਗ ਗਿਆ, ਉਹਨੇ ਆਪਦੀ ਲਾਈਫ ਨੂੰ ਬਿਜ਼ੀ ਕਰਤਾ, ਆਪਦੇ ਆਪ ਨੂੰ ਇੰਨਾ ਕੁ ਉਹਨੇ ਬਿਜ਼ੀ ਕਰ ਲਿਆ ਕਿ ਉਹਨੂੰ ਦੂਜਿਆਂ ਦੀ ਖਾਤਰ ਟਾਈਮ ਹੈ ਨਹੀਂਗਾ। ਉਸ ਟਾਈਮ ਤੇ ਬੰਦਾ ਕਾਮਯਾਬ ਹੋ ਜਾਂਦਾ, ਡਿਪਰੈਸ਼ਨ ਚੋਂ ਨਿਕਲ ਜਾਂਦਾ, ਦਵਾਈਆਂ ਦੀ ਲੋੜ ਨਹੀਂ ਪੈਂਦੀ, ਟੈਨਸ਼ਨਾਂ ਦੇ ਵਿੱਚੋਂ ਬਾਹਰ ਹੋ ਜਾਂਦਾ ਜੀ ਉਹ। ਬਹੁਤ ਵਧੀਆ ਰਿਜ਼ਲਟ ਆਉਂਦੇ ਨੇ ਜਦੋਂ ਬੰਦਾ ਬਿਜ਼ੀ ਹੋ ਜਾਂਦਾ। ਮੇਰੀ ਰਿਕੁਐਸਟ ਆ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਜੋ ਜੋ ਟੈਨਸ਼ਨ ਲੈਂਦੇ ਨੇ, ਡਿਪਰੈਸ਼ਨ 'ਚ ਰਹਿੰਦੇ ਨੇ, ਕੁਛ ਨਾ ਕੁਛ, ਚਾਹੇ ਤੁਸੀਂ ਘਰੇ ਪੌਦੇ ਹੀ ਲਾ ਲਓ, ਉਹਨਾਂ ਦੇ ਨਾਲ ਲਾਲਚ ਲੱਗੇ ਰਿਹਾ ਕਰੋ, ਕੋਈ ਸਬਜ਼ੀਆਂ ਲਾ ਲਓ ਘਰੇ, ਉਹਨਾਂ ਦੇ ਨਾਲ ਲਾਲਚ ਲੱਗਿਆ ਰਿਹਾ ਕਰੋ। ਮੇਰੇ ਕਹਿਣ ਦਾ ਮਤਲਬ ਟਾਈਮੋ ਟਾਈਮ ਆਪਦਾ ਕੰਮ ਤੁਸੀਂ ਸ਼ੁਰੂ ਰੱਖੋ, ਆਪਦਾ ਤੁਸੀਂ ਬਿਜ਼ੀ ਰਹੋ, ਆਪਦੇ ਆਪ ਨੂੰ ਇੰਨਾ ਕੁ ਬਿਜ਼ੀ ਕਰ ਲਓ ਵੀ ਦੂਜੇ ਖਾਤਰ ਟਾਈਮ ਨਾ ਹੋਵੇ। ਫਿਰ ਦੇਖੋ ਤੁਸੀਂ ਜ਼ਿੰਦਗੀ ਦੇ ਨਜ਼ਾਰੇ। ਮੈਨੂੰ ਲੱਗਦਾ ਹੈ, ਮੈਨੂੰ ਉਮੀਦ ਹੈ ਵੀ ਮੇਰੀ ਗੱਲ ਤੁਸੀਂ ਇਹ ਪੱਲੇ ਬੰਨ੍ਹ ਲਈ ਹੋਣੀ ਹੈ, ਮੇਰੀਆਂ ਸਾਰੀਆਂ ਭੈਣਾਂ ਨੇ, ਮੇਰੇ ਵੀਰਾਂ ਨੇ, ਹਨਾ। ਅਗਰ ਤੁਹਾਨੂੰ ਮੇਰੀ ਇਹ ਵੀਡੀਓ, ਮੇਰੀਆਂ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਪਲੀਜ਼ ਮੈਨੂੰ ਮਿੱਠੇ ਮਿੱਠੇ ਜਿਹੇ ਸੋਹਣੇ ਜਿਹੇ ਕਮੈਂਟ ਕਰ ਦਿਓ, ਤਾਂ ਕਿ ਅਗਲਾ ਜਿਹੜਾ ਕੋਈ ਹੋਰ ਪੜ੍ਹੇ ਇਸ ਕਮੈਂਟ ਨੂੰ, ਉਹਨੂੰ ਵੀ ਐਂ ਜਾਗਰਤ ਹੋ ਜੇ ਬੰਦਾ ਵੀ ਮੈਂ ਵੀ ਆਹ ਕੰਮ ਕਰਨਾ ਹੈ ਨਾ, ਮੈਂ ਬੀਜੀ ਰਹਿਣਾ, ਆਪਦੇ ਆਪ ਨੂੰ ਮੈਂ ਬੀਜੀ ਰੱਖਣਾ ਹੈਗਾ, ਮੈਂ ਟੈਨਸ਼ਨ ਮੁਕਤ ਹੋ ਜਾਣਾ ਹੈਗਾ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ, ਧੰਨਵਾਦ।